ਕਿੱਦਾਂ ਟਹਿਲਣ ਡੇ ਸਵੇਰੇ ਸਵੇਰੇ? ਸੈਰ ਹੋਣ ਡਈ ਸੈਰ। ਲੈ ਵੀ ਸਵੇਰ ਦਾ ਟਾਈਮ ਸਾਢੇ ਸੱਤ ਦਾ। ਹਾਂਜੀ ਫਤਿਹ ਓਏ, ਉਦੋਂ ਪੀਣਾ, ਉਦੋਂ ਪੀਣਾ ਗੁੱਗੂ ਨੇ। ਆਓ, ਅੱਜ ਬੜੀ ਛੇਤੀ ਉੱਠ ਗਿਆ, ਕੀ ਗੱਲ ਬੜੀ ਛੇਤੀ ਉੱਠ ਗਿਆ ਮੇਰਾ ਪੁੱਤ ਸੋਹਣਾ ਹੀਰਾ। ਆਹ ਪਾਣੀ ਦੀ ਬੋਤਲ ਵੀ ਇਹਦੀ ਬਾਲ ਲਈ ਤੇ ਦੋ ਇਹਨੂੰ ਦੁੱਧ ਸ਼ੁੱਧ ਵਗੈਰਾ ਪੀਵੇ ਤੇ ਫੇਰ। ਹਾਂਜੀ, ਕੀ ਗੱਲ ਮੇਰੇ ਸੋਹਣੇ ਨੂੰ, ਕੀ ਗੱਲ ਵਾ, ਹੈਂ ਦੱਸੋ। ਵਾਲਾਂ ਨੂੰ ਮਸਾਂ ਤੇਲ ਤੂਲ ਲਾਈ ਯਾਰ, ਫਿਰ ਉਹ ਗੱਲ ਵਿਚਾਰੇ ਤੇ ਇਦਾਂ ਹੀ ਆ। ਤੇ ਕਿੱਥੇ ਨਾਗੇ ਨਾਗੇ ਆਉਣ ਡਿਆ? ਉਹ ਫੜ ਲਿਆ, ਫੜ ਲਿਆ ਫੋਨ ਫੜ ਲਿਆ ਮੇਰੇ ਪੁੱਤ ਨੇ। ਇਦਾਂ ਨਹੀਂ ਕਰੀਦਾ। ਨਾਸ਼ਤਾ ਕੀਤਾ ਸਵੇਰੇ ਸਵੇਰੇ? ਨਾਸ਼ਤਾ ਕੋਈ ਨਹੀਂ ਦੇਣ ਲੱਗੇ, ਦੇਣ ਲੱਗੇ ਨਾਸ਼ਤਾ। ਹੁਣੇ ਬੋਤਲ ਧੋਤੀ, ਦੇਣ ਲੱਗੇ ਨਾਸ਼ਤਾ ਪੁੱਤ ਆਪਣੇ ਨੂੰ ਹੁਣੇ ਦਿੰਦੇ ਆਗੇ। ਰੋਣਾ ਬਿਲਕੁਲ ਨਹੀਂ ਮੇਰੇ ਪੁੱਤ ਨੇ। ਅਸੀਂ ਵੀ ਚਾਹ ਚੂਹ ਪੀਏ ਘੁੱਟ ਫਿਰ। ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਤੇ ਅੱਜ ਹੈਗੀ ਮੈਰਿਜ, ਲਾਵਾਂ ਫੇਰੇ ਹੋਣੇ, ਸਾਰੇ ਤਿਆਰ ਸ਼ਿਆਰ ਹੋ ਗਏ, ਮੰਮੀ ਵੀ ਤਿਆਰ, ਮੈਂ ਵੀ ਤਿਆਰ, ਹਰਫਤਿਹ ਵੀ ਰੈਡੀ ਹੋ ਗਿਆ। ਇੱਧਰ ਫਿਰ ਤਿਆਰੀ ਸ਼ਿਆਰੀ ਚੱਲਣ ਡਈ, ਆਪਾਂ ਆ ਕਿੱਟ ਕਰ ਲਈ ਆ ਰੈਡੀ ਨਾਲ ਖੜਨ ਵਾਸਤੇ। ਤੇ ਇਹ ਵਾਲਾ ਮੁੰਡਾ ਵੀ ਤਕਰੀਬਨ ਰੈਡੀ ਹੋ ਹੀ ਗਿਆ, ਗੱਡੀਆਂ ਜਿਹੀਆਂ ਆਈਆਂ ਨਹੀਂ। ਲੈ ਵੀ ਤਿਆਰੀ ਹੋ ਗਈ ਆਪਣੀ, ਸਾਰੇ ਤਿਆਰ ਸ਼ਿਆਰ ਹੋ ਗਏ ਤੇ ਮੰਮੀ ਵੀ ਤਿਆਰ। ਪਹੁੰਚੋ ਫਿਰ ਆਪਾਂ ਆਉਂਦੇ। ਚਲੋ ਵੀ ਚੱਲ ਪਏ ਆ। ਕਿਉਂ ਵੀ ਫਤਿਹ, ਕਹਿ ਚੱਲ ਪਏ ਆਪਾਂ। ਮੁੰਡੇ ਦੀ ਉਹ ਪਾ ਲਈ ਬੋਤਲ ਬਾਤਲ ਜੀ ਵਿੱਚ ਨਿੱਕੀ,
ਨਿੱਕੀ ਦਾ ਤੈਨੂੰ ਪਤਾ।
ਵੇਖ ਲੈ ਇੱਥੋਂ ਖੋਲ ਕੇ
ਪਾਣੀ ਵਿੱਚ ਬੋਤਲ ਨੂੰ ਪਾਤੀ ਗਰਮ।
ਉਹ ਦੂਜੀ। ਵੀ ਚੱਲ ਪਏ ਆ ਇੱਥੋਂ, ਗੱਡੀ ਆ ਚੁੱਕੀ ਆਪਣੀ, ਗੁਰਦੁਆਰਾ ਸਾਹਿਬ ਪਹੁੰਚਣ ਵਾਲੇ ਆਪਾਂ ਬਸ ਹੋਰ ਪੰਜ ਦਸ ਮਿੰਟ ਚ, ਪੰਜ ਕੁ ਮਿੰਟ ਲੱਗਣੇ ਆ। ਕਿਤਨੇ ਕਿਲੋਮੀਟਰ ਹੈ ਬਾਈ ਇਹ?
पाँच मिनट, पाँच मिनट में लग रहा।
ਹੈਂ? ਲੈ ਵੀ ਪੰਜ ਮਿੰਟ ਵੀ ਨਹੀਂ ਕਹਿੰਦਾ ਲੱਗਣੇ ਬਸ।
टाइम उस पर रेड लाइट पे लग जाना।
ਓਕੇ ਓਕੇ ਠੀਕ। ਕਿਉਂ ਫਤਿਹ? ਇਹ ਵੀ ਗੁਰਦੁਆਰਾ ਗਾਂਧੀ ਨਗਰ ਗਾਜ਼ੀਆਬਾਦ ਪਹੁੰਚ ਗਏ ਆਪਾਂ। ਹਾਂਜੀ, ਫਿਰ ਕਿੱਟ ਤੇ ਫੜਨੀ ਆਪਣੀ, ਫੜੀ ਮੰਮੀ ਨੇ ਫੜੀ ਕਿੱਟ। ਚਲੋ
ਵਾਲੇ ਨੂੰ ਬੋਲੋ ਜੀ।
ਲਾਵਾਂ ਫੇਰੇ ਹੋ ਗਏ ਹੁਣ। ਕਿਉਂ ਫਤਿਹ? ਪਹੁੰਚ ਗਏ ਆ ਬੀਕਾਨੇਰ, ਬਹਿ ਗਏ ਰੈਸਟੋਰੈਂਟ 'ਚ। ਲੈ ਵੀ ਇੱਧਰ ਕੋਈ ਪਰਵਾਹ ਨਹੀਂ, ਵੇਖੋ ਹੈਂ ਜ਼ਿੰਦਗੀ ਦੇ, ਜ਼ਿੰਦਗੀ ਦੇ ਨਜ਼ਾਰੇ, ਜ਼ਿੰਦਗੀ ਦੇ ਅਸਲੀ ਨਜ਼ਾਰੇ ਆ ਹੈਂ ਕਿ ਨਹੀਂ? ਸਹੀ ਗੱਲ।
ਫਤਿਹ ਓਏ, ਕੀ ਗੱਲ ਹੋ ਗਈ ਹੈ? ਲੈ ਵੀ ਨਾਸ਼ਤਾ ਪਾਣੀ ਆ ਚੁੱਕਾ ਆਪਣਾ ਹੁਣ। ਲਓ ਖਾ ਲਓ ਫਿਰ ਰੋਟੀ ਪਾਣੀ, ਫਿਰ ਚੱਲੀਏ। ਫਤਿਹ ਓਏ, ਇਹ ਮਿਠਾਈ
ਅਚਾਰ ਆ ਗਲਗਲ ਦਾ।
ਗਲਗਲ ਥੋੜੀ ਮਿੱਠਾ।
ਪਿੱਛੇ ਹੈਗਾ ਅਚਾਰ ਗਲਗਲ ਦਾ।
ਫਤਿਹ ਵੀ ਰੋਟੀ ਖਾਂਦਾ। ਫਤਿਹ ਕੀ ਖਾਂਦਾ ਵਾ? ਸਲਾਦ ਖਾਂਦਾ। ਲਓ ਜੀ, ਲੰਗਰ ਪਾਣੀ ਆਪਾਂ ਛਕ ਲਿਆ ਤੇ ਹੁਣ ਚੱਲੇ ਆ ਘਰ ਤੇ ਮਿਲਦੇ ਤੁਹਾਨੂੰ ਰਾਤ ਵਾਲੀ ਪਾਰਟੀ 'ਚ ਮਿਲਾਂਗੇ ਫਿਰ। ਲੈ ਮਿਲਦੇ ਆ ਤੁਹਾਨੂੰ ਰਾਤ ਵਾਲੀ ਪਾਰਟੀ ਵਿੱਚ ਇੰਜੋਇਮੈਂਟ ਕਰਾਂਗੇ ਜ਼ਰੂਰ। ਉਹ ਉਹ ਹੈਗੀ ਇੱਥੋਂ ਵੀਹ ਪੱਚੀ ਕਿਲੋਮੀਟਰ ਦੀ ਦੂਰੀ ਤੇ ਆ। ਉਹ ਆਪਾਂ ਜਾਵਾਂਗੇ ਛੇ ਸੱਤ ਵਜੇ ਰਾਤ ਨੂੰ। ਹੁਣ ਚੱਲੀਏ ਘਰ, ਟਾਈਮ ਬੜਾ ਹੋ ਗਿਆ। ਫਿਰ ਸਿੰਘ ਇੱਧਰ ਰੋਣ ਡਿਆ। ਲਓ ਜੀ, ਚੱਲ ਪਏ ਇੱਥੋਂ, ਲੰਗਰ ਪਾਣੀ ਛਕ ਲਿਆ ਤੇ ਬਸ ਹੁਣ ਚੱਲੇ ਆ ਘਰ ਨੂੰ ਵਾਪਸ। ਬੈਲਟ ਲਾਉਣੇ ਪੜੇਗੇ ਜੀ। ਪਹੁੰਚ ਗਏ ਆਪਾਂ ਘਰ। ਤੇ ਜੀ ਰਾਤ ਦੀ ਪਾਰਟੀ ਵੇਖਣ ਚੱਲੇ ਆਪਾਂ, ਤਿਆਰ ਸ਼ਿਆਰ ਹੋ ਗਏ ਆ। ਕਹਿੰਦਾ ਆਈ ਵਾ ਆਪਾਂ ਦਸਤਾਰ ਹੋਈ ਰਿਆਂ ਦੀ ਸ਼ਰਟ ਚੇਂਜ ਕਰ ਲਈ, ਕਿੱਟ ਪਾ ਲਈ ਮਗਰ। ਯਾਰ ਫਤਿਹ ਦੇ ਵਿੱਚ ਦੁੱਧ ਵਾ, ਮੰਮੀ ਨੇ ਚੁੱਕਿਆ ਹੈ ਫਤਿਹ ਨੇ।
ਬੋਤਲ ਲਿਆਂਦੀ।
ਲੈਂਦੀ ਲੈਂਦੀ ਇਹਨੂੰ ਮਸਾ ਤੇਲ ਤੂਲ ਲਾਉਣਾ ਹੈ ਕਰਨ ਯਾਰ ਫਤਿਹ ਸਿਰ ਨੂੰ ਲਾਇਆ ਨਹੀਂ ਯਾਰ। ਹੈਂ, ਕਿੱਦਾਂ ਉੱਡੇ ਦੇ ਵਾਲ। ਚੱਲ ਆ ਜਾਊਗਾ, ਕੋਈ ਗੱਲ ਨਹੀਂ। ਗੱਡੀ ਆ ਗਈ। ਹਾਂਜੀ, ਫੜੋ ਮੁੰਡੇ ਨੂੰ। ਆਈ ਵਾ। ਓ ਜੀ, ਇਹਨੂੰ ਤੇਲ ਮਸਾ ਲਾਇਆ ਨਹੀਂ ਸਿਰ ਨੂੰ ਯਾਰ। ਇੱਕ ਮਿੰਟ, ਇੱਕ ਮਿੰਟ ਯਾਰ, ਬੈਗ ਰਹਿ ਗਿਆ ਯਾਰ ਸਾਡਾ। ਚਲੋ ਵੀ ਓਕੇ, ਧੰਨਵਾਦ ਤੁਹਾਡਾ ਬਹੁਤ ਭਾਜੀ ਯਾਰ। हैं आगे और अभी दो गेड़े मारने पड़ेंगे आपको और। हाँ जी, ਚਲੋ ਵੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਲਓ ਜੀ, ਆਪਾਂ ਪਹੁੰਚ ਗਏ। ਇਹ ਡੈਕੋਰੇਸ਼ਨ ਕਰੋ ਚੈੱਕ ਚੈੱਕ ਸਾਹਮਣੇ। ਲੈ ਵੀ ਇੱਥੇ ਆਣ ਕੇ ਮੇਕਅਪ ਚੱਲਣ ਡਿਆ ਹੈ। ਹਾਂਜੀ, ਲੈ ਵੀ ਟਾਈਮ ਹੋ ਚੁੱਕਾ ਵਾ ਅੱਠ ਨੌ ਵਜੇ ਦਾ ਰਾਤ ਦਾ। ਪਹਿਲਾਂ ਉਧਰ ਗਏ ਸੀ, ਇਹ ਪਹਿਲਾਂ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਫਿਰ ਆਪਾਂ ਹੋਟਲ ਕੀਤਾ ਸੀ, ਉੱਧਰ ਰੋਟੀ ਪਾਣੀ ਖਾਧਾ। ਹੁਣ ਰਾਤ ਦੀ ਪਾਰਟੀ ਇੱਧਰ ਵਾ ਤੇ ਸਵੇਰੇ ਫਿਰ ਇੱਕ ਪਾਰਟੀ, ਉਹ ਵੀ ਰਾਤ ਦੀ ਆ, ਉਹ ਆਪਾਂ ਸੈਲੀਬ੍ਰੇਟ ਕਰਾਂਗੇ ਵਧੀਆ ਤਰੀਕੇ ਨਾਲ। ਲੈ ਵੀ ਕੌਫੀ ਆਪਣੀ ਆ ਗਈ ਹੈ। ਹਾਂਜੀ, ਕੀ ਗੱਲ ਅੱਜ? ਅਬ ਜੀ ਭਾਜੀ ਖਾਣਾ ਕੁਛ ਤੁਸੀਂ ਵੀ? ਨਹੀਂ।
ਆਏ ਆਏ, ਅੱਛਾ ਅੱਛੀਆਂ
ਉਹ ਸਾਰਿਆਂ ਦੇ ਵੀ।
ਇਹ ਕਰਨ ਡਿਆ ਓਏ ਫਤਿਹ ਓਏ, ਇੱਧਰ ਓਏ। ਹਾਂ ਲੈ ਵੀ ਆਪਾਂ ਕੀ ਗੱਲ ਆ ਉਹਦੇ ਵਿਆਹ ਵੀ ਆਪਾਂ ਆ ਗਏ ਆ ਸ਼ਗਨ ਦੇ ਕੇ, ਸ਼ਗਨ ਦੇ ਕੇ ਆਪਾਂ ਆ ਗਏ ਆ। ਹਰਪ੍ਰੀਤ ਸਿੰਘ ਸੁੱਤਾ, ਹੁਣ ਚੱਲੇ ਮੰਮੀ ਉਧਰੋਂ। ਇਹਦਾ ਕਰੋ ਕੰਮ ਸ਼ੁਰੂ। ਲੈ ਵੀ ਹਾਂਜੀ, ਹੋ ਗਿਆ ਖਾਣਾ ਪਾਣੀ। ਹਰਫਤਿਹ ਸਿੰਘ ਸੁੱਤਾ ਮੇਰਾ ਪੁੱਤ ਹੀਰਾ, ਤੇ ਮੰਮੀ ਖਾਣ ਡਏ ਰੋਟੀ। ਚੱਲੇ ਹੁਣ ਘਰ, ਟਾਈਮ ਹੋ ਚੁੱਕਾ ਬਾਰਾਂ ਵਜੇ ਦਾ, ਬਾਰਾਂ ਵੱਜ ਗਏ, ਸਾਢੇ ਗਿਆਰਾਂ ਬਾਰਾਂ ਦਾ ਟਾਈਮ ਆ। ਲਓ ਜੀ, ਪਹੁੰਚ ਗਏ ਆ ਘਰ ਤੇ ਟਾਈਮ ਹੋ ਚੁੱਕਾ ਚਾਰ ਵਜੇ ਦਾ ਮਨੇਰ ਸਾਰ ਦਾ। ਤੇ ਮਿਲਦੇ ਆ ਫਿਰ ਤੁਹਾਨੂੰ ਠਹਿਰ ਕੇ। ਇਹ ਵਲੋਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਸਵੇਰੇ ਸਾਡੀ ਪਾਰਟੀ ਆ ਤੇ ਸਵੇਰੇ ਮਿਲਦੇ ਤੁਹਾਨੂੰ। ਦਿਨ ਦੀ ਪਾਰਟੀ, ਦਿਨ ਦੀ ਕਿ ਰਾਤ ਦੀ ਆ? ਰਾਤ ਦੀ ਉਹ ਵੀ ਤਿੰਨ ਚਾਰ ਵਜੇ ਦੀ। ਚਲੋ ਠੀਕ, ਇਹ ਹਾਸੀਆਂ ਕੱਢੇ ਜਾਣ ਡੇ, ਹਾਸੀਆਂ ਨਿਕਲਦੀਆਂ ਬਹੁਤ। ਚਲੋ ਚੱਲੀਏ ਉੱਥੇ।